ਜਿਹੜਾ ਭਰਤੀ ਸਮਾਪਤ ਹੋਣ ਤੋਂ ਬਾਅਦ ਹਲਕਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਮੀਟਿੰਗ ਸੀ, ਮੀਟਿੰਗ ਦੇ ਵਿੱਚ ਸਰਕਲਾਂ ਦੇ ਡੈਲੀਗੇਟ ਸਾਹਿਬਾਨ, ਡਿਸਟ੍ਰਿਕਟ ਦੇ ਡੈਲੀਗੇਟ ਸਾਹਿਬਾਨ ਦੀਆਂ ਲਿਸਟਾਂ ਜਿਹੜੀਆਂ ਨੇ, ਉਹ ਸਾਨੂੰ ਵੱਖ-ਵੱਖ ਹਲਕਾ ਇੰਚਾਰਜ ਔਰ ਸੀਨੀਅਰ ਲੀਡਰਸ਼ਿਪ ਨੇ ਦਿੱਤੀਆਂ ਨੇ। ਅੱਜ ਹੀ ਇਹ ਸਾਰਾ ਜਿਹੜਾ ਪ੍ਰੋਸੈਸ ਹੈ, ਇਹ ਪਾਰਟੀ ਦੇ ਦਫ਼ਤਰ ਦੇ ਵਿੱਚ ਸ਼ਾਮ ਨੂੰ ਪਹੁੰਚ ਜਾਣਾ। ਉਸ ਤੋਂ ਬਾਅਦ ਸਟੇਟ ਡੈਲੀਗੇਟਸ ਦੀ ਜਿਹੜੀ ਹੈ ਇਲੈਕਸ਼ਨ ਹੋ ਜਾਣੀ ਆ ਔਰ ਉਸ ਤੋਂ ਬਾਅਦ ਪਾਰਟੀ ਪ੍ਰੈਜ਼ੀਡੈਂਟ ਸਾਹਿਬ ਜਿਹੜੇ ਨੇ, ਆਉਂਦੇ ਦਿਨਾਂ ਦੇ ਵਿੱਚ ਜਿਹਨੂੰ ਵੀ ਸਾਰੇ ਸਟੇਟ ਡੈਲੀਗੇਟਸ ਇਲੈਕਟ ਕਰਨਗੇ, ਉਹਨਾਂ ਨੇ ਬਣ ਜਾਣਾ। ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪਹਿਲਾਂ ਕੰਮ ਕਰਦਾ ਸੀ ਪਾਰਟੀ, ਉਸੇ ਤਰੀਕੇ ਨਾਲ ਪਾਰਟੀ ਨੇ ਕੰਮ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਜਿਹੜਾ ਪੰਜਾਬ ਦੇ ਵਿੱਚ ਇੱਕ ਵੱਖਰੀ ਰਾਜਨੀਤੀ ਦੇ ਤੌਰ ਦੇ ਉੱਤੇ ਸਾਹਮਣੇ ਆਏਗਾ ਔਰ ਜੋ ਭੁਲੇਖੇ ਅੱਜ ਦੇ ਸਮੇਂ 'ਚ ਪਾਏ ਜਾ ਰਹੇ ਨੇ, ਇਹ ਸਾਰੇ ਭੁਲੇਖੇ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਹੋ ਜਾਣਗੇ।
ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ ਦੇ ਉੱਤੇ ਜਿਵੇਂ ਮੇਰੀ ਤੇ ਖਾਲਸਾ ਜੀ ਦੀ ਡਿਊਟੀ ਲੱਗੀ ਸੀ ਬੀਇੰਗ ਆਬਜ਼ਰਵਰ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ ਸੀ, ਬੜਾ ਮਾਣ ਮਹਿਸੂਸ ਹੁੰਦਾ ਵੀ ਵਰਕਰਾਂ ਨੇ ਗਰਾਊਂਡ ਲੈਵਲ ਤੋਂ ਉੱਠ ਕੇ ਬਹੁਤ ਸੋਹਣੀ ਭਰਤੀ ਪ੍ਰਕਿਰਿਆ ਕੀਤੀ, ਪਾਰਦਰਸ਼ੀ ਢੰਗ ਨਾਲ ਸਾਰਾ ਪ੍ਰੋਸੈਸ ਹੋਇਆ। ਜ਼ਿਲ੍ਹਾ ਡੈਲੀਗੇਟਾਂ ਦੀ ਤੇ ਸਟੇਟ ਡੈਲੀਗੇਟਾਂ ਦੀ ਲਿਸਟਾਂ ਤਿਆਰ ਹੋ ਰਹੀਆਂ ਨੇ ਤੇ ਉਹ ਪਾਰਟੀ ਆ ਜਿਹੜੀ ਪਿੰਡਾਂ ਤੋਂ ਚੱਲਦੀ ਆ ਤੇ ਇਹ ਜਿਹੜੇ ਡੈਲੀਗੇਟ ਵੀ ਬਣ ਰਹੇ ਨੇ, ਇਹ ਜਿਨ੍ਹਾਂ ਨੇ ਪਰਚੀਆਂ ਭਰੀਆਂ ਨੇ ਉਹਨਾਂ ਦੇ ਵਿੱਚੋਂ ਹੀ ਚੁਣੇ ਜਾਣੇ ਨੇ। ਸੋ ਇੱਕ ਬੜਾ ਡੈਮੋਕ੍ਰੈਟਿਕ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਪ੍ਰਧਾਨ ਦੀ ਚੋਣ ਕੀਤੀ ਜਾਊਗੀ। ਸੋ ਮੈਂ ਸਮੂਹ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਸਾਰੇ ਵਰਕਰ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ, ਹਲਕਾ ਇੰਚਾਰਜ ਸਾਹਿਬਾਨਾਂ ਦਾ ਤੇ ਐਸਜੀਪੀਸੀ ਮੈਂਬਰਾਂ ਦਾ ਤਹਿ ਦਿਲੋਂ
ਤੇ ਅਬਜ਼ਰਵਰ ਸਾਹਿਬਾਨ ਜਿਹੜੇ ਪਾਰਟੀ ਵੱਲੋਂ ਲਗਾਏ ਗਏ ਸੀ, ਉਹ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਕਰਨ ਆਏ ਸੀ, ਜਿਹਦੇ 'ਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤਿੰਨੋਂ ਹਲਕਿਆਂ ਦੇ ਸਰਕਲ ਡੈਲੀਗੇਟ ਤੇ ਜ਼ਿਲ੍ਹਾ ਡੈਲੀਗੇਟਾਂ ਦੀ ਜਿਹੜੀ ਆ ਚੋਣ ਹੈ, ਉਹ ਕਰ ਲਈ ਗਈ ਆ। ਉਸ ਤੋਂ ਬਾਅਦ ਸਟੇਟ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਜਿਹੜਾ ਪਾਰਟੀ ਦਾ ਪ੍ਰਧਾਨ ਦਾ ਜਿਹੜਾ ਚੋਣ ਦਾ ਪ੍ਰੋਸੈਸ ਹੈ, ਉਹ ਅੱਗੇ ਵਧੂਗਾ। ਉਹਦੇ ਨਾਲ ਹੀ ਅਸੀਂ ਖਾਸ ਤੌਰ ਤੇ ਯੂਥ ਅਕਾਲੀ ਦਲ ਵੱਲੋਂ ਇੱਕ ਮਤਾ ਵੀ ਰੱਖਿਆ ਪਾਰਟੀ ਅੱਗੇ, ਇੱਕ ਅਸੀਂ ਆਪਣੀ ਬੇਨਤੀ ਪੱਤਰ ਵੀ ਰੱਖਿਆ ਕਿ ਜਿਹੜੇ ਆਗੂ ਬਾਰ-ਬਾਰ ਪਾਰਟੀ ਦੀ ਪਿੱਠ ਛੁਰਾ ਮਾਰ ਰਹੇ ਨੇ, ਬਾਰ-ਬਾਰ ਗੁੰਮਰਾਹ ਕਰਨਾ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢੋ। ਹੁਣ ਬਾਰ-ਬਾਰ ਮਿੰਨਤਾਂ ਨਾ ਕਰੋ, ਨਵਿਆਂ ਨੂੰ ਮੌਕਾ ਦਿਓ। ਠੀਕ ਆ, ਅਸੀਂ ਪੁਰਾਣਿਆਂ ਦਾ ਸਤਿਕਾਰ ਕਰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਪਾਰਟੀ ਦੀ ਸਾਰੀ ਉਮਰ ਪਾਰਟੀ ਦੇ ਵਿੱਚ ਮਾਣ ਸਤਿਕਾਰ ਲੈਣ ਤੋਂ ਬਾਅਦ ਅੱਜ ਪਾਰਟੀ ਨੂੰ ਗੁੰਮਰਾਹ ਕਰਨ। ਬਾਰ-ਬਾਰ ਜਿਹੜਾ ਗੁੰਮਰਾਹ ਕਰਨ ਪ੍ਰਚਾਰ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਰੇ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਵੀ ਗੁਰੂ ਘਰ ਨੂੰ ਸਮਰਪਿਤ ਹਾਂ ਤੇ ਗੁਰੂ ਦੀ ਓਟ ਦੇ ਹੇਠ ਹੀ ਚੱਲਣ ਵਾਲੇ ਸਾਰੇ ਅਸੀਂ ਵੀ ਸਿੱਖ ਫੈਮਿਲੀ 'ਚੋਂ ਹੀ ਆਉਂਦੇ ਹਾਂ, ਪਰ ਇਹ ਲੋਕ ਬਾਰ-ਬਾਰ ਗੁੰਮਰਾਹ ਕਰ ਰਹੇ ਨੇ। ਸੋ ਮੇਰੀ ਪਾਰਟੀ ਨੂੰ ਬੇਨਤੀ ਹੈ, ਸਾਰੇ ਅਸੀਂ ਯੂਥ ਵੱਲੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਇਹ ਅੱਜ ਇੱਕ ਮਤਾ ਲਿਆਂਦਾ ਕਿ ਜਿਹੜੇ ਬੰਦੇ ਹਲੇ ਵੀ ਟਿਕ ਨਹੀਂ ਰਹੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢੋ ਤੇ ਨਵਿਆਂ ਨੂੰ ਮੌਕਾ ਦਿਓ। ਫਿਰ ਉਹਨਾਂ ਬਾਰੇ ਮੇਰੇ ਨਾਲ ਇਹ ਤਾਂ ਅਬਜ਼ਰਵਰ ਸਾਹਿਬਾਨ ਦੱਸ ਸਕਦੇ ਨੇ ਜਿਹੜੇ ਗੈਰ ਹਾਜ਼ਰ ਨੇ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ।
ਪਾਰਟੀ ਦੇ ਧਿਆਨ ਚ ਲਿਆਉਂਗੇ?
ਨਹੀਂ, ਮੈਂ ਧਿਆਨ 'ਚ ਥੋੜ੍ਹਾ ਲਿਆਉਣਾ ਜੇ ਕੋਈ ਗੈਰ ਹਾਜ਼ਰ ਹੈ। ਜੇ ਕੋਈ ਗੈਰ ਹਾਜ਼ਰ ਹੈ, ਦੇਖੋ ਕੋਈ ਕੰਮ ਵੀ ਹੋ ਸਕਦਾ, ਕੋਈ ਜ਼ਰੂਰੀ ਤਾਂ ਨਹੀਂ ਹੈ ਕਿ ਵੀ ਕੋਈ ਜਾਣ ਬੁੱਝ ਕੇ ਗੈਰ ਹਾਜ਼ਰ ਹੋਇਆ ਹੋਊਗਾ। ਬਾਕੀ ਅਬਜ਼ਰਵਰ ਸਾਹਿਬਾਨਾਂ ਦੇ ਨਾਲ ਗੱਲ ਹੋਈ ਹੋਊਗੀ, ਉਹਨਾਂ ਨੂੰ ਪੁੱਛ ਲਓ।
ਅਸੀਂ 307 ਕਾਪੀਆਂ, ਜਾਣੀ ਕਿ 30,000 ਤੇ 700 ਮੈਂਬਰ ਜਿਹੜਾ ਹੈ ਉਹ ਬਣਾਇਆ ਗਿਆ। ਤੋ ਸਾਰੀ ਲੀਡਰਸ਼ਿਪ ਦਾ, ਹਲਕੇ ਦੀ ਦਾ ਔਰ ਸਾਰੇ ਵਰਕਰ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਚੱਲ ਰਿਹਾ ਉਹ ਗਰੁੱਪ ਇੰਨਾ ਬੁਖਲਾਹਟ ਚ ਆ ਗਿਆ ਕਿ ਕਿਹੋ ਜਿਹੇ ਕੰਮ ਕਰ ਰਹੇ ਨੇ। ਇੱਕ ਸੁਧਾਰ ਲਹਿਰ ਦੇ ਨੁਮਾਇੰਦੇ ਵਜੋਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਮਾਨਯੋਗ ਐਮਐਲਏ ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹਨਾਂ ਦੇ ਵਿਧੀ ਵਿਧਾਨ ਬਣਾਏ ਜਾਣ। ਨੌ ਵਿਧਾਨ ਸਭਾ ਦਾ ਪ੍ਰੋਸੀਜਰ ਕੀ ਹੈ ਕਿ ਉੱਥੋਂ ਕੋਈ ਵੀ ਐਮਐਲਏ ਸਪੀਕਰ ਸਾਹਿਬ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਆਹ ਕੀਤਾ ਜਾਵੇ। ਹੁਣ ਇਹ ਦੇਖੋ, ਸਰਕਾਰ ਦੇ ਦਖਲ ਨੂੰ ਜਿਹੜਾ ਸੁਧਾਰ ਲਹਿਰ ਦੇ ਨੁਮਾਇੰਦੇ ਨੇ ਉੱਥੇ ਕਿਹਾ, ਇਹਨਾਂ ਸਾਰਿਆਂ ਨੇ ਸਵੀਕਾਰ ਕਰ ਲਿਆ। ਤੇ ਇਸ ਕਰਕੇ ਇਹ ਜਿਹੜੇ ਕਹਿੰਦੇ ਅਸੀਂ ਅਕਾਲ ਤਖਤ ਨੂੰ ਮੰਨਦੇ ਹਾਂ, ਅਕਾਲ ਤਖਤ ਨੂੰ ਸਾਰੇ ਮੰਨਦੇ ਆ, ਇਹ ਮੰਨਦੇ ਨਹੀਂ ਹਨ। ਇਹਨਾਂ ਨੇ ਸਰਕਾਰੀ ਦਖਲ ਨੂੰ ਪ੍ਰਵਾਨ ਕਰ ਲਿਆ। ਇਸ ਕਰਕੇ ਅਸੀਂ ਆਪਣੇ ਵਰਕਰਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਡਟ ਕੇ ਜਿਹੜੀ ਮੈਂਬਰਸ਼ਿਪ ਭਰਤੀ ਕੀਤੀ ਹੈ ਔਰ ਅੱਗੇ ਤੋਂ ਵੀ ਡਟ ਕੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।